ਲੈ ਵੀ ਮਿੱਤਰੋ, ਕੀ ਹਾਲ ਆ? ਸਾਰੇ ਕਿਸਾਨ ਭਰਾਵਾਂ ਨੂੰ ਸਤਿ ਸ੍ਰੀ ਅਕਾਲ। ਆ ਸਾਰੇ ਪਨੀਰੀਆਂ ਪਨੂਰੀਆਂ ਵਾਲੇ ਸਭ ਲੱਗ ਗਏ, ਹੁਣ ਤਾਂ ਏਰੀਆ ਸਾਰਾ ਆਪਦਾ ਕਵਰ ਕਰ ਲਿਆ ਆਪਾਂ। ਕੰਮ ਖਿੰਡਿਆ ਬਹੁਤ ਸੀ, ਹੁਣ ਬੁੱਕਲ 'ਚ ਹੋ ਗਿਆ। ਤੇ ਇੱਕ ਚੀਜ਼ ਤੁਹਾਡੇ ਨਾਲ ਸ਼ੇਅਰ ਕਰਨੀ ਸੀ ਅੱਜ ਆਪਦੇ ਕਿਸਾਨ ਭਰਾਵਾਂ ਨਾਲ, ਵੀ ਪਿਛਲੇ ਸਾਲ ਝੋਨੇ ਨੂੰ ਜਿਹੜੀ ਗੋਲੀ ਪਈ, ਉਹ ਡੋਡੀ ਵੀ ਕਹਿ ਦਿੰਦੇ ਆ, ਸਵਾਹ ਵਰਗੀ, ਕਿੰਨਾ ਨੁਕਸਾਨ ਹੋਇਆ ਆਪਣਾ ਕਿਸਾਨ ਭਰਾਵਾਂ ਦਾ। ਪੰਜ ਪੰਜ ਛੇ ਸੌ ਸੌ ਰੁਪਈਆ ਆਪਾਂ ਸਮਰਥਨ ਮੁੱਲ ਨਾਲੋਂ ਘੱਟ ਤੇ ਝੋਨਾ ਵੇਚਿਆ। ਜਿਹੜੇ ਝੋਨੇ ਆਪਣੇ ਹੋਏ ਸੀਗੇ ਦਸ ਜੁਲਾਈ ਤੋਂ ਲੇਟ ਬਿਜਾਈ, ਸਾਰੇ ਉਹਨਾਂ ਨੂੰ ਹੀ ਪਈ ਸੀ। ਉਹਦੇ 'ਚ ਇੱਕ ਕਾਰਨ ਹੋਰ ਸੀ, ਥੋੜ੍ਹਾ ਜਿਹਾ ਆਪਾਂ ਖਾਦ ਮਹੀਨੇ ਤੋਂ ਉੱਪਰ ਲੈ ਜਾਂਦੇ ਹਾਂ। ਜੇ ਪੱਚੀ ਕੁ ਦਿਨਾਂ ਦੇ ਵਿੱਚ ਛੱਬੀ ਝੋਨੇ ਦੀ ਮੰਨ ਲਓ ਖੁਰਾਕ ਮੁੱਕ ਜੇ, ਸਾਰਾ ਯੂਰੀਆ ਜਰੀਆ ਖਤਮ ਹੋ ਜੇ, ਤਾਂ ਇਹ ਸਮੱਸਿਆ ਬਹੁਤ ਘੱਟ ਜਾਂਦੀ ਆ। ਤੇ ਅਸੀਂ ਵੀ ਆਪਦਾ ਇੱਕ ਹੀ ਪੂਰਾ ਜ਼ੋਰ ਲੱਗਿਆ ਵੀ ਵੀਹ ਦਿਨਾਂ 'ਚ ਹੀ ਮੁਕਾਉਣਾ, ਚਾਰ ਗੇਰੀ ਪਾਉਣਾ, ਇੱਕ ਇੱਕ ਬੋਰੀ, ਚਾਰ ਬੋਰੀਆਂ। ਸਾਰਿਆਂ ਨੂੰ ਸਤਿ ਸ਼੍ਰੀ ਅਕਾਲ।